ਨਹੀਂ, ਸਾਡੇ ਕੋਈ ਨਹੀਂ ਕੀਤੇ ਜੀ। ਤੇ ਸਾਡੀ ਸ਼ਗਨ ਸਕੀਮ ਹੈ ਮੇਰੀ ਕੁੜੀ ਦੀ, ਤੇ ਸ਼ਗਨ ਸਕੀਮ ਹੀ ਨਹੀਂ ਮਿਲੀ ਮੈਨੂੰ।
ਬੀਬੀ ਜੀ, ਕੋ ਮਿਲਿਆ?
ਨਾ।
ਅੱਛਾ।
ਸਾਡਾ ਕੱਚਾ ਘਰ, ਸਾਨੂੰ ਅਜੇ ਉਹ ਨਹੀਂ ਕੋਈ ਪੈਸਾ ਮਿਲਦਾ।
ਅੱਛਾ। ਅੱਜ ਬੀਬੀ ਜੀ, ਕਿੰਨੇ ਕੰਮ ਹੋਏ?
ਨਹੀਂ, ਮੈਨੂੰ ਸ਼ਗਨ ਸਕੀਮ ਨਹੀਂ ਮਿਲੀ ਵੀਰੇ। ਇੱਕ ਕੁੜੀ ਸੀ ਮੇਰੀ ਮਜ਼ਦੂਰੀ ਵਿੱਚ, ਤੇ ਮੈਂ ਸ਼ਗਨ ਸਕੀਮ ਤੇ ਧੱਕੇ ਲੈ ਲੈ ਕੇ ਹਾਰ ਕੇ ਪੈ ਗਈ। ਪਰਚੀ ਮੇਰੇ ਕੋਲ ਹੈ। ਬਸ ਸਰਕਾਰੀ ਕੰਮ ਤੇ ਬਾਅਦ ਦੀ ਗੱਲ ਹੈ, ਜਿਹੜੇ ਬਾਕੀ ਉਹ ਨਹੀਂ ਮਿਲਿਆ।
ਸਰਕਾਰ ਨੇ ਕਿਹਾ ਬੀਬੀਆਂ ਨੂੰ 2000 ਰੁਪਏ ਦਿੱਤਾ?
ਨਾ।
ਦਿੱਤਾ ਕੋਈ?
ਨਾ, ਹਾਲੇ ਨਹੀਂ, 1000 ਰੁਪਇਆ ਅਜੇ ਤੱਕ ਨਹੀਂ ਦਿੱਤਾ ਸਰਕਾਰ।
ਹੋਰ ਕੰਮ ਕੀਤੇ ਸਰਕਾਰ ਨੇ ਕੋਈ?
ਹਾਲੇ ਤੇ ਕੋਈ ਵੀ ਨਹੀਂ ਸਾਡੇ ਹਿਸਾਬ ਨਾਲ, ਵੇਖੋ ਹੁਣ ਗਾੜੀ।
ਬੀਬੀ ਜੀ, ਸਰਕਾਰ ਬਣੀ 2 ਸਾਲ ਹੋ ਗਏ, ਕਿੰਨੇ ਕੰਮ ਹੋਇਆ?
ਇਹ ਇੱਕ ਤੇ 1000 ਰੁਪਈਆ ਕਿਹਾ ਸੀ ਵੀ ਲਾਵਾਂਗੇ ਜਨਾਨੀਆਂ ਦਾ ਰਸੋਈ ਖਰਚਾ, ਉਹ ਵੀ ਨਹੀਂ ਲਾਇਆ। ਇੱਕ ਕਹਿੰਦੇ ਪੈਨਸ਼ਨ ਵਧਾਵਾਂਗੇ, ਉਹ ਵੀ ਨਹੀਂ, ਕੋਈ ਵਧਾਈ ਨਹੀਂ ਗੀ।
ਆਮ ਆਦਮੀ ਪਾਰਟੀ ਵਾਲੇ Gurdaspur ਵਿੱਚ ਚੁਣਾਵ ਰੈਲੀ ਕੀਤੀ ਜਾ ਰਹੀ ਹੈ, ਜਿਹਦੇ ਜਾਮਾ ਸਿੰਘ ਸ਼ੈਰੀ ਕਲਸੀ ਆਮ ਆਦਮੀ ਵੱਲੋਂ ਚੁਣਾਵ ਲੜ ਰਹੇ ਨੇ। ਆ ਬੀਬੀ ਆਈਆਂ। ਬੀਬੀ ਜੀ, ਰੈਲੀ ਸ਼ਾਮਲ ਹੋਏ ਹੋ, ਸਰਕਾਰ ਨੇ ਕਿਹਾ ਸੀ 2 ਸਾਲ ਬੀਬੀ ਨੂੰ 1000 ਹਜ਼ਾਰ ਰੁਪਇਆ ਦੇਵਾਂਗੇ, ਦਿੱਤਾ?
ਸਰ ਜੀ, ਹਜੇ ਤਾਂ ਕੰਮ ਵੀ ਤੁਹਾਨੂੰ ਪਤਾ ਵਾ ਵੀ ਘਰੋਂ ਆਪਾਂ ਜੇ ਨੂੰਹ ਧੀ ਵਿਆਹ ਕੇ ਲਿਆਈਏ, ਉਹਨੂੰ 6 ਮਹੀਨੇ ਸਮਝਾਉਣ ਲੱਗ ਜਾਂਦਾ ਵਾ, ਤੇ ਅਜੇ ਤਾਂ ਕੋਈ ਟਾਈਮ ਨਹੀਂ ਹੋਇਆ। ਕੋਈ ਗੱਲ ਨਹੀਂ, ਸਾਡੇ ਨਾਲ ਬਹੁਤ ਵਧੀਆ ਚੱਲਣ ਡਏ ਆ, ਚਲਾਵਾਂਗੇ ਅੱਗੇ ਵੀ।
ਸਰਕਾਰ ਨੇ 2 ਸਾਲ ਬਣੀ ਹੋਏ, ਕਿੰਨੇ ਕੰਮ ਕੀਤੇ?
ਬੜੇ ਵਧੀਆ, ਸਾਡੇ ਕੰਮ ਦੇ ਬਹੁਤ ਵਧੀਆ ਚੱਲਣ ਡਿਆ। ਨਰੇਗਾ ਦਾ ਕੰਮ ਚੱਲਣ ਡਿਆ ਵਾ, ਪਿੰਡ ਦਾ ਚੱਲਣ ਡਿਆ, ਸਾਰੇ ਛੱਪੜਾਂ ਦੀਆਂ ਸਫਾਈਆਂ ਚੱਲਣ ਡਿਆ, ਹਰ ਇੱਕ ਕੰਮ ਚੱਲਣ ਡਿਆ, ਬਹੁਤ ਵਧੀਆ ਚੱਲਣ ਡਿਆ।
ਸਾਡੇ ਕੋਲ ਬੀਬੀਆਂ ਹੋਰ। ਬੀਬੀ ਜੀ, ਸਰਕਾਰ ਬਣੀ 2 ਸਾਲ ਹੋਏ, ਕਿੰਨੇ ਕੰਮ ਹੋ ਗਏ ਆ?
ਇਹਦੇ ਬਾਰੇ ਨਹੀਂ ਕੁਝ ਕਹਿ ਸਕਦੇ।
ਕੋਈ ਕੰਮ ਹੋਏ ਤੁਹਾਡੇ?
ਨਹੀਂ ਜੀ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਸਰਕਾਰ ਨੇ ਕਿਹਾ ਬੀਬੀਆਂ ਨੂੰ 2000 ਰੁਪਇਆ ਦਿੱਤਾ?
ਨਾ।
ਦਿੱਤਾ ਕੋਈ?
ਨਾ, ਹਾਲੇ ਨਹੀਂ, 1000 ਰੁਪਇਆ ਅਜੇ ਤੱਕ ਨਹੀਂ ਦਿੱਤਾ ਸਰਕਾਰ।
ਹੋਰ ਕੰਮ ਕੀਤੇ ਸਰਕਾਰ ਨੇ ਕੋਈ?
ਹਾਲੇ ਤੇ ਕੋਈ ਵੀ ਨਹੀਂ ਸਾਡੇ ਹਿਸਾਬ ਨਾਲ, ਵੇਖੋ ਹੁਣ ਗਾੜੀ।
ਬੀਬੀ ਜੀ, ਸਰਕਾਰ ਬਣੀ 2 ਸਾਲ ਹੋ ਗਏ, ਕਿੰਨੇ ਕੰਮ ਹੋਇਆ?
ਇਹ ਇੱਕ ਤੇ 1000 ਰੁਪਈਆ ਕਿਹਾ ਸੀ ਵੀ ਲਾਵਾਂਗੇ ਜਨਾਨੀਆਂ ਦਾ ਰਸੋਈ ਖਰਚਾ, ਉਹ ਵੀ ਨਹੀਂ ਲਾਇਆ। ਇੱਕ ਕਹਿੰਦੇ ਪੈਨਸ਼ਨ ਵਧਾਵਾਂਗੇ, ਉਹ ਵੀ ਨਹੀਂ, ਕੋਈ ਵਧਾਈ ਨਹੀਂ ਗੀ।
ਉਹਨਾਂ ਕੁਝ ਹੋਰ ਬੀਬੀਆਂ ਆਈਆਂ। ਬੀਬੀ ਜੀ, ਸਰਕਾਰ ਬਣੀ 2 ਸਾਲ ਹੋ ਗਏ, ਕਿੰਨੇ ਕੁ ਕੰਮ ਹੋਏ ਤੁਹਾਡੇ? ਹਾਂਜੀ।
ਪੈਨਸ਼ਨਾਂ ਵਧਣੀਆਂ ਚਾਹੀਦੀਆਂ, ਪੈਨਸ਼ਨਾਂ।
ਨਹੀਂ ਲੱਗੀ? ਹਜ਼ਾਰ ਹਜ਼ਾਰ ਰੁਪਏ ਮਿਲੇ ਬੀਬੀਆਂ ਨੂੰ?
ਨਹੀਂ ਮਿਲਿਆ ਬਾਬਾ।
ਤੁਹਾਨੂੰ ਬੀਬੀ, ਤੁਹਾਡੇ ਕਿੰਨੇ ਕੁ ਕੰਮ ਸਰਕਾਰ ਨੇ ਕੀਤੇ ਆ?
ਨਹੀਂ, ਸਾਡੇ ਕੋਈ ਨਹੀਂ ਕੀਤੇ ਜੀ।
ਅੱਛਾ।
ਤੇ ਸਾਡੀ ਸ਼ਗਨ ਸਕੀਮ ਹੈ ਮੇਰੀ ਕੁੜੀ ਦੀ, ਤੇ ਸ਼ਗਨ ਸਕੀਮ ਹੀ ਨਹੀਂ ਮਿਲੀ ਮੈਨੂੰ।
ਬੀਬੀ ਜੀ, ਕੋ ਮਿਲਿਆ?
ਨਾ।
ਅੱਛਾ।
ਸਾਡਾ ਕੱਚਾ ਘਰ, ਸਾਨੂੰ ਅਜੇ ਉਹ ਨਹੀਂ ਕੋਈ ਪੈਸਾ ਮਿਲਦਾ।
ਅੱਛਾ। ਸਰਕਾਰ ਨੇ ਕਿਹਾ ਹਜ਼ਾਰ ਹਜ਼ਾਰ ਰੁਪਇਆ ਦਵਾ ਦਿੱਤਾ?
ਨਹੀਂ।
ਤੁਸੀਂ ਰੈਲੀ ਸ਼ਾਮਲ ਹੋਏ, ਕਿੰਨੇ ਕੰਮ ਤੁਹਾਡੇ ਹੋਏ ਆ?
ਨਹੀਂ।
ਹਾਂਜੀ ਹਾਂਜੀ ਬੀਬੀ ਜੀ, ਕਿੰਨੇ ਕੰਮ ਹੋਏ?
ਨਹੀਂ, ਮੈਨੂੰ ਸ਼ਗਨ ਸਕੀਮ ਨਹੀਂ ਮਿਲੀ ਵੀਰੇ। ਇੱਕ ਕੁੜੀ ਸੀ ਮੇਰੀ ਮਜ਼ਦੂਰੀ ਵਿੱਚ, ਤੇ ਮੈਂ ਸ਼ਗਨ ਸਕੀਮ ਤੇ ਧੱਕੇ ਲੈ ਲੈ ਕੇ ਹਾਰ ਕੇ ਪੈ ਗਈ। ਪਰਚੀ ਮੇਰੇ ਕੋਲ ਹੈ। ਬਸ ਸਰਕਾਰੀ ਕੰਮ ਤੇ ਬਾਅਦ ਦੀ ਗੱਲ ਹੈ, ਜਿਹੜੇ ਬਾਕੀ ਉਹ ਨਹੀਂ ਮਿਲਿਆ।
ਹੁਣ ਫਿਰ ਕੀ ਕਰਨਾ ਹੈ ਅੱਜ?
ਮੈਂ ਆਈ ਨਹੀਂ, ਮੈਂ ਤਾਂ ਆਪਣਾ ਕੰਮ ਕਰਕੇ ਆਇਆ ਕਰਨੀ, ਰਸਤਾ ਬੰਦ ਹੈ, ਮੈਂ ਨਹੀਂ ਰੈਲੀ ਤੇ।
ਤੁਸੀਂ ਦੱਸੋ ਵੀ ਇਹ ਬੀਬੀਆਂ ਨੇ ਜਿਨ੍ਹਾਂ ਨੇ ਕਹਿਣਾ ਸਰਕਾਰ ਨੇ ਵਾਅਦੇ ਕੀਤੇ ਹਜ਼ਾਰ ਹਜ਼ਾਰ ਰੁਪਇਆ ਮਿਲੇਗਾ, ਕਿਸੇ ਨੂੰ ਹਜ਼ਾਰ ਹਜ਼ਾਰ ਰੁਪਇਆ ਨਹੀਂ ਮਿਲਿਆ, ਲੇਕਿਨ ਰੈਲੀ ਸ਼ਾਮਲ ਹੋ ਰਹੀ, ਫਿਰ ਵੀ ਲੋਕ ਬੀਬੀਆਂ ਆਈਆਂ ਨੇ। ਉਹਨਾਂ ਦਾ ਕਹਿਣਾ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਕੋਈ ਪੂਰਾ ਨਹੀਂ ਕੀਤਾ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।